ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ ਪੱਖੋਕੇ। ਜਿਵੇਂ ਕਿ ਤੁਸੀਂ ਲਗਾਤਾਰ ਸਾਡੀਆਂ ਵੀਡੀਓ 'ਚ ਵੇਖ ਰਹੇ ਹੋ ਕਿ ਸੇਵਾ ਤੇ ਸਤਿਗੁਰੂ ਜੀ ਨੇ 11 ਸਾਲ ਪਹਿਲਾਂ ਬਖਸ਼ੀ ਸੀ, ਲਗਾਤਾਰ ਹੀ ਅਸੀਂ ਕਰ ਰਹੇ ਹਾਂ ਸ਼ਹੀਦ ਪਰਿਵਾਰਾਂ ਦੀ, ਲੋੜਵੰਦ ਪਰਿਵਾਰਾਂ ਦੀ। ਔਰ ਹੁਣ ਜਿਵੇਂ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ ਹੜ੍ਹਾਂ ਦੇ ਨਾਲ ਵੱਡਾ ਨੁਕਸਾਨ ਹੋਇਆ, ਤਕਰੀਬਨ ਸਾਰੀ ਦੁਨੀਆ ਨੂੰ ਇਸ ਗੱਲ ਦਾ ਪਤਾ। ਤੇ ਇਸ ਨੁਕਸਾਨ ਦੀ ਭਰਪਾਈ ਦੇ ਲਈ ਮੈਂ ਸਮਝਦਾ ਕਿ ਮਾਲਵੇ ਦੁਆਬੇ ਤੋਂ ਔਰ ਯੂਪੀ ਹਰਿਆਣੇ ਤੋਂ ਔਰ ਦਿੱਲੀ ਤੱਕ ਦੀਆਂ, ਮੈਂ ਸਮਝਦਾ ਵਾਂ ਵੀ ਹਿਮਾਚਲ ਤੱਕ ਦੀਆਂ ਟੀਮਾਂ ਜਿਹੜੀਆਂ ਨੇ, ਸੰਗਤ ਨੇ ਕੋਈ ਕਸਰ ਨਹੀਂ ਛੱਡੀ ਰਾਹਤ ਸਮੱਗਰੀ ਦੀ। ਤੇ ਹੁਣ ਜਿਹੜੀ ਇੱਕ ਵੱਡੀ ਜ਼ਰੂਰਤ ਸੀ ਭਈ ਕਿਸਾਨਾਂ ਦੀਆਂ ਤੇ ਸਾਹਿਬ ਕਹਿ ਲਓ ਵੀ ਦੋ ਫਸਲਾਂ ਹੁੰਦੀਆਂ ਨੇ, ਵੀ ਕਣਕ ਆਈ ਤੇ ਉਹ ਸਾਰੀ ਝੋਨੇ ਤੇ ਲਾਤੀ। ਝੋਨਾ ਜਿਹੜਾ ਬਿਲਕੁਲ ਤਕਰੀਬਨ ਕਈਆਂ ਪਿੰਡਾਂ 'ਚ ਤੇ ਬਿਲਕੁਲ ਸੂਪੜਾ ਸਾਫ਼ ਹੋ ਗਿਆ। ਤੇ ਆ ਕੱਲ੍ਹ ਪਰਸੋਂ ਹੀ ਥੋੜ੍ਹਾ ਬਹੁਤਾ ਝੋਨਾ ਵੱਢਿਆ, ਉਹ ਵੈਸੇ ਢੇਰੀ ਵੇਖ ਕੇ ਸ਼ਰਮ ਆਉਂਦੀ ਸੀ, ਮੈਂ ਦੱਸਿਓ ਨਾ ਇਹ ਬਲਵਿੰਦਰ ਪੱਖੋਕੇ ਦੀ ਢੇਰੀ ਆ, ਕਿਉਂਕਿ ਜਿੱਥੇ ਵੱਡੇ ਢੇਰ ਲੱਗਦੇ ਸੀ ਉੱਥੇ ਬਹੁਤ ਘੱਟ ਝਾੜ, ਕਿਉਂਕਿ ਪੱਤਲ ਪੈ ਗਈ। ਤੇ ਕਈ ਵਾਰੀ ਲੱਗਦਾ ਸੀ ਵੇਖਣ ਨੂੰ ਵੀ ਝੋਨਾ ਹਰਿਆ, ਸ਼ਾਇਦ ਕੁਝ ਨਿਕਲੂਗਾ, ਪਰ ਕੁਝ ਨਹੀਂ ਨਿਕਲਿਆ, ਖਰਚੇ ਵੀ ਨਹੀਂ ਪੂਰੇ ਹੋਏ। ਤੇ ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਨੇ ਹੁਣ ਬੀਜ ਤੇ ਖਾਦ, ਬੀਜ ਖਾਦ ਤੇ ਨਾਲ ਡੀਜ਼ਲ ਦੀ ਸੇਵਾ ਜਿਹੜੀ ਆ ਉਹ ਕਰ ਰਹੀਆਂ ਨੇ। ਅੱਜ ਸਾਡੇ ਕੋਲ ਘੁਡਾਣੀ ਕਲਾਂ ਦੇ ਜਿਹੜੇ ਸਰਪੰਚ ਸਾਹਿਬ ਆਪਣੀ ਪੂਰੀ ਟੀਮ ਸਮੇਤ ਜ਼ਿਲ੍ਹਾ ਲੁਧਿਆਣੇ ਤੋਂ 200 ਏਕੜ ਦਾ ਬੀਜ ਲੈ ਕੇ ਸਾਡੇ ਕੋਲ ਪਹੁੰਚੇ ਆ। ਔਰ ਬਹੁਤ ਹੀ ਵਧੀਆ ਬੀਜ, ਇੱਥੋਂ ਸਾਡੇ ਇਲਾਕੇ ਦੇ ਹੀ ਇੱਕ ਕੰਪਨੀ ਆ ਬੀਜ ਬਣਾਉਣ ਵਾਲੀ, ਉਹਨਾਂ ਕੋਲੋਂ ਬੀਜ ਖਰੀਦਿਆ ਗਿਆ ਜਿਹੜਾ ਕਿ ਯੂਨੀਵਰਸਿਟੀ ਤੋਂ ਅਪਰੂਵਡ ਆ। ਔਰ ਇਸ ਇਲਾਕੇ ਦੇ ਲਈ ਉਹ ਜਿਹੜਾ ਸਪੈਸ਼ਲ ਬੀਜ ਆ ਵੀ ਇਸ ਇਲਾਕੇ ਦੇ ਵਿੱਚ ਆ ਬੀਜ ਜਿਹੜਾ ਵੱਡੇ ਪੱਧਰ ਦੇ ਉੱਤੇ ਜਿਹੜਾ ਉਹ ਇਹਦੇ 'ਚ ਵੰਡਿਆ ਜਾਏ, ਉਹ ਅੱਛਾ ਵਾ ਇੱਥੋਂ ਦੀ ਜ਼ਮੀਨ ਦੇ ਲਈ। ਤੇ ਅੱਜ ਇਹ ਜਿਹੜਾ 200 ਏਕੜ ਦਾ ਬੀਜ ਆ, ਇਹ ਸਾਨੂੰ 2,70,000 ਰੁਪਈਏ ਦਾ ਜਿਹੜਾ ਇਹਨਾਂ ਨੇ ਸੇਵਾ ਕੀਤੀ ਆ। ਸਤਿਗੁਰੂ ਕਿਰਪਾ ਕਰਨ, ਇਸ ਨਗਰ ਤੇ ਆਪਣੀ ਕਿਰਪਾ ਬਣਾਈ ਰੱਖਣ ਘੁਡਾਣੀ ਕਲਾਂ ਤੇ, ਕਿਉਂਕਿ ਮੁਸ਼ਕਲ ਦੇ ਸਮੇਂ ਦੇ ਵਿੱਚ ਆਪਣੇ ਕਿਸਾਨ ਭਰਾਵਾਂ ਦੇ ਨਾਲ ਸਾਡੇ ਵੀਰ ਇਕੱਠੇ ਹੋ ਕੇ ਆਏ ਨੇ ਤੇ ਇਹਨਾਂ ਦੇ ਅਸੀਂ ਬੇਹੱਦ ਸ਼ੁਕਰਗੁਜ਼ਾਰ ਵੀ ਹਾਂ, ਧੰਨਵਾਦ ਵੀ ਕਰਦੇ ਹਾਂ। ਹਾਲਾਂਕਿ ਉਹ ਮਨ੍ਹਾ ਕਰਦੇ ਆ ਵੀ ਸਾਡਾ ਧੰਨਵਾਦ ਕਰਨ ਦੀ ਲੋੜ ਨਹੀਂ, ਅਸੀਂ ਤੇ ਆਪਣਾ ਫਰਜ਼ ਸਮਝ ਕੇ ਇੱਥੇ ਪਹੁੰਚੇ ਹਾਂ। ਤੇ ਸਾਧ ਸੰਗਤ ਜੀ, ਜਿਹੜੀ ਸਾਡੇ ਕੋਲ ਲਿਸਟ ਬਣੀ ਹੋਈ ਆ, ਜਿਹੜੇ ਪਰਿਵਾਰਾਂ ਦੇ ਵਿੱਚ ਅੱਜ ਅਸੀਂ ਬੀਜ ਦੇਣ ਜਾ ਰਹੇ ਹਾਂ, ਉਹਦੇ ਵਿੱਚ ਆ ਰਾਮਦਵਾਲੀ ਪਿੰਡ ਆ ਜੀ, ਠੇਠਰਕੇ ਆ ਔਰ ਬਲੌਰਪੁਰ ਆ, ਚਾਕਾਂ ਵਾਲੀ ਆ, ਹਰੂਵਾਲ ਆ, ਬਰੀਲਾ, ਵੈਰੋਕੇ, ਸ਼ਾਹਪੁਰ ਜਾਜਨ, ਮੰਗੀਆਂ, ਤਲਵੰਡੀ, ਭਗਠਾਣਾ ਔਰ ਸਾਡਾ ਆਪਣਾ ਪਿੰਡ ਆ ਪੱਖੋਕੇ, ਮਹਿਮਾਰਾਂ ਤੇ ਨਾਲ ਮੂਲੋਵਾਲੀ ਪਿੰਡ ਆ। ਇਹ ਲਗਭਗ ਜਿਹੜੇ ਆ ਇਹ 11-12 ਪਿੰਡ ਜਿਹੜੇ ਆ ਬਣ ਜਾਂਦੇ ਆ। ਤੇ ਇਹਨਾਂ ਦੇ ਵਿੱਚ ਇਹ ਬੀਜ ਜਿਹੜਾ ਅੱਜ, ਕਿਉਂਕਿ ਵੇਖੋ 200 ਏਕੜ ਜਿਹੜਾ ਮੇਰੇ ਆਪਣੇ ਪਿੰਡ ਦੀ ਜਿਹੜੀ ਜ਼ਮੀਨ ਆ ਉਹ 250 ਏਕੜ ਤੋਂ ਉੱਪਰ ਆ, ਪਰ ਅਸੀਂ ਕੋਸ਼ਿਸ਼ ਕੀਤੀ ਆ ਕਿਉਂਕਿ ਲਗਾਤਾਰ ਸੰਗਤਾਂ ਹੋਰ ਵੀ ਬੀਜ, ਇਸ ਤੋਂ ਪਹਿਲਾਂ ਵੀ ਅਸੀਂ 200 ਏਕੜ ਦਾ ਬੀਜ ਵੰਡਿਆ ਤੇ 200 ਏਕੜ ਦਾ ਅੱਜ ਵੰਡ ਰਹੇ ਆ। ਹੋਰ ਵੀ ਸੰਗਤਾਂ ਆ ਰਹੀਆਂ ਨੇ। ਸਾਡੀ ਪਹਿਲ ਹੁੰਦੀ ਹੈ 2 ਤੋਂ 5 ਏਕੜ ਵਾਲੇ ਕਿਸਾਨਾਂ ਨੂੰ ਜਿਹੜਾ ਨਾ ਪਹਿਲ ਦੇ ਆਧਾਰ ਤੇ ਦਿੱਤਾ ਜਾਏ। ਉਸ ਤੋਂ ਬਾਅਦ ਜੇ ਹੋਰ ਵੀ ਬੀਜ ਆ ਜਾਏਗਾ ਸਾਡੇ ਕੋਲ, ਫਿਰ ਦੂਸਰੀ ਕੈਟਾਗਰੀ ਦੇ ਕਿਸਾਨ ਵੀਰਾਂ ਨੂੰ ਵੀ ਅਸੀਂ ਜਿਹੜਾ ਵਾ ਉਹ ਉਹਨਾਂ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਇਸ ਵਕਤ ਘੁਡਾਣੀ ਕਲਾਂ ਦੇ ਸਰਪੰਚ ਸਾਹਿਬ ਸਾਡੇ ਨਾਲ। ਸਰਪੰਚ ਜੀ, ਕੀ ਆਪ ਜੀ ਦਾ ਸ਼ੁਭ ਨਾਮ ਕੀ ਜੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇੱਕ ਤੇ ਸਰਦਾਰ ਗੁਰਿੰਦਰ ਸਿੰਘ ਜੀ, ਤੁਹਾਡਾ ਤੇ ਤੁਹਾਡੇ ਨਾਲ ਆਈ ਹੋਈ ਸਾਰੀ ਟੀਮ ਦੇ ਅਸੀਂ ਬੇਹੱਦ ਸ਼ੁਕਰਗੁਜ਼ਾਰ ਹਾਂ, ਔਰ ਕਿਉਂਕਿ ਅੱਜ ਦੀ ਡੇਟ 'ਚ ਜਿਹੜੀ ਸੇਵਾ ਤੁਸੀਂ ਬੀਜ ਦੀ ਕਰ ਰਹੇ ਹੋ ਬਹੁਤ ਅਹਿਮ ਆ ਔਰ ਬਹੁਤ ਜ਼ਿਆਦਾ ਲੋੜ ਆ ਵੀ ਅਸੀਂ ਖੁਦ ਇੱਕ ਕਿਸਾਨ ਹੋਣ ਦੇ ਨਾਤੇ ਜਾਂ ਹੋਰ ਕਿਸਾਨ ਵੀਰਾਂ ਨੂੰ ਰੋਜ਼ ਮਿਲਦੇ ਰਹਿੰਦੇ ਹਾਂ ਬਤੌਰ ਪੱਤਰਕਾਰ ਵੀ, ਭਈ ਸੱਚਮੁੱਚ ਭਈ 1 ਏਕੜ ਦਾ ਬੀਜ ਖਰੀਦਣ ਜੋਗੇ ਵੀ ਹਾਲਾਤ ਨਹੀਂ ਰਹੇ, ਕਿਉਂਕਿ ਜਦੋਂ ਆਉਣਾ ਕੁਝ ਨਹੀਂ, ਆੜ੍ਹਤੀ ਵੀ ਐਡਵਾਂਸ ਦੇਣ ਤੋਂ ਝਿਜਕਦੇ ਆ ਵੀ ਪਹਿਲੇ ਹੀ ਨਹੀਂ ਮੁੜੇ, ਗਾਂਹ ਕੀ ਕਰਾਂਗੇ। ਤੇ ਮੈਂ ਸਮਝਦਾ ਵੀ ਤੁਹਾਡੇ ਵਰਗੇ ਭੈਣ ਭਰਾ ਜਾਂ ਹੋਰ ਜਿੰਨੀਆਂ ਵੀ ਸੰਗਤਾਂ ਇਸ ਹੜ੍ਹ ਮਾਰੇ ਇਲਾਕੇ ਦੇ ਵਿੱਚ ਪਹੁੰਚੀਆਂ ਨੇ, ਉਹਨਾਂ ਨੇ ਬੜੀ ਵੱਡੀ ਰਾਹਤ ਆ, ਔਰ ਇਹ ਅੱਜ ਬੜੀ ਵੱਡੀ ਤੁਸੀਂ ਸੇਵਾ ਕਰ ਰਹੇ ਹੋ 200 ਏਕੜ ਬੀਜ ਦੀ, ਤੇ ਕੀ ਕਹਿਣਾ ਚਾਹੋਗੇ?
ਬਸ ਜੀ ਛੋਟੀ ਜਿਹੀ ਸੇਵਾ, ਅਸੀਂ ਤਾਂ ਕੀ ਕਹਿਣਾ, ਸਾਡਾ ਜਿਹੜਾ ਇਹ ਮੇਨ ਜਿਹੜਾ ਸੇਵਾ ਦਾ ਅਸੀਂ ਇਕੱਠੀ ਕਰਕੇ ਆਏ ਤੇ ਵੱਡਾ ਯੋਗਦਾਨ ਸਾਡੇ ਪਿੰਡ ਦੇ NRI ਸੱਜਣਾਂ ਦਾ।
ਠੀਕ ਹੈ ਜੀ।
ਸਭ ਤੋਂ ਵੱਧ ਤਾਂ ਪਿੰਦੀ ਬਾਬਾ ਜੀ ਨੇ ਕੀਤਾ, ਸਰਦਾਰ ਪਿੰਦਰਜੀਤ ਸਿੰਘ ਜੀ ਨੇ।
ਜੀ, ਜੀ।
ਇਹਨਾਂ ਨਾਲ ਬਲਵਿੰਦਰ ਸਿੰਘ ਪੰਚ, ਕਮਲਪ੍ਰੀਤ ਸਿੰਘ ਪੰਚ, ਬਿੱਲਾ ਵੀਰਾ।
ਠੀਕ ਹੈ।
ਤੇ ਗੁਰਪ੍ਰੀਤ ਸਿੰਘ ਜੀ, ਸੋ ਮੋਹਣਾ ਬਾਈ ਸਾਡਾ, ਜਾਗਰ ਸਿੰਘ ਜੀ ਕਿਸਾਨ ਯੂਨੀਅਨ ਉਗਰਾਹਾਂ ਤੋਂ।
ਠੀਕ। ਠੀਕ ਹੈ ਜੀ।
ਤੇ ਮਿੱਠੂ ਬਾਬਾ ਜੀ।
ਜੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਂ ਕਰਦਾ ਜਿਨ੍ਹਾਂ ਨੇ ਦਿਨ ਪਰ ਰਾਤ ਹੋ ਸਾਡੇ ਨਾਲ ਇਕੱਠੇ ਹੋ ਕੇ ਇਹ ਉਗਰਾਹੀ ਕੀਤੀ ਹੈ ਜੀ।
ਠੀਕ ਹੈ।
ਸਾਡੇ ਪਿੰਡ ਦੇ NRI ਸੱਜਣਾਂ ਦਾ, ਵਿਸ਼ੇਸ਼ ਤੌਰ ਤੇ ਸਰਦਾਰ ਰਵਿੰਦਰ ਸਿੰਘ ਜੀ ਪਿੰਕੀ, ਸਨ ਆਫ ਸਤਵੰਤ ਸਿੰਘ ਜੀ, ਉਹਨਾਂ ਨੇ 1 ਲੱਖ ਤੋਂ ਉੱਪਰ ਅਮਾਊਂਟ ਸਾਨੂੰ ਭੇਜੀ ਆ।
ਠੀਕ।
ਬਾਕੀ ਵੀ ਸਾਰਿਆਂ ਨੇ ਤਿਲ ਫੁੱਲ ਕਰਕੇ ਵੱਧ ਤੋਂ ਵੱਧ ਖਾਸ ਤੌਰ ਤੇ NRI ਸੱਜਣਾਂ ਦਾ ਅਸੀਂ ਸ਼ੁਕਰਾਨਾ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਿੱਕੇ ਜਿਹੇ ਸੱਦੇ ਤੇ ਐਡੀ ਵੱਡੀ ਸੇਵਾ ਦਿੱਤੀ ਆ।
ਠੀਕ। ਬਿਲਕੁਲ। ਠੀਕ ਹੈ।
ਅਸੀਂ ਇੱਥੇ ਤੁਹਾਨੂੰ 2,70,000 ਦੇ ਲਗਭਗ ਬੀਜ ਦੇ ਕੇ ਚੱਲੇ ਹਾਂ, ਬੀਜ ਦੀ ਸੇਵਾ ਲਈ ਆ। ਤੇ ਅਸੀਂ ਬਾਕੀ ਬਾਬਾ ਜੀ ਡੀਜ਼ਲ ਦੀ ਆਪਣੀ ਕਿੰਨੀ ਆ?
ਬਾਕੀ ਹੁਣ ਅਸੀਂ ਜਾਵਾਂਗੇ ਜੀ ਦੂਜੇ ਪੱਖੋਕੇ ਜੀ।
ਠੀਕ ਹੈ ਜੀ।
ਹਾਂਜੀ, ਪੱਖੋਕੇ।
ਉੱਥੇ, ਹਾਂਜੀ, ਉੱਥੇ ਡੀਜ਼ਲ ਦੀ ਸੇਵਾ ਕਰਾਂਗੇ।
5 ਲੱਖ ਦੇ ਲਗਭਗ ਮੇਰੇ
ਅੱਛਾ, ਇਸ ਤੋਂ ਪਹਿਲਾਂ ਆਪਾਂ ਇਸ ਤੋਂ ਪਹਿਲਾਂ ਵੀ ਹੜ੍ਹ ਇਲਾਕੇ ਦੇ ਵਿੱਚ ਕੋਈ ਸੇਵਾ ਕਰ ਚੁੱਕੇ ਹਾਂ ਘੁਡਾਣੀ ਕਲਾਂ ਵੱਲੋਂ?
ਨਹੀਂ, ਪਹਿਲਾਂ ਕੋਈ ਸੇਵਾ ਨਹੀਂ ਜੀ ਕੀਤੀ, ਪਹਿਲਾਂ ਅਸੀਂ ਵੈਸੇ ਹੀ ਚੱਕਰ ਮਾਰ
ਦੇਖ ਕੇ ਗਏ ਸੀ ਵੀ ਕਿੱਥੇ ਕਿੱਥੇ ਲੋੜ ਆ ਜੀ।
ਠੀਕ ਹੈ, ਠੀਕ ਹੈ ਜੀ।
ਬਾਬਾ ਜੀ ਹੁਣੀ ਆ ਕੇ ਗਏ ਸੀ ਵੀ ਜਿੱਥੇ ਜਿੱਥੇ ਲੋੜ ਹੋਊਗੀ ਫਿਰ ਆਪਾਂ ਬਾਅਦ ਜਾਵਾਂਗੇ, ਕਿਉਂਕਿ ਪਹਿਲਾਂ ਪਤਾ ਨਹੀਂ ਸੀ ਲੱਗ ਰਿਹਾ ਜੀ ਕਿੱਥੇ ਸੇਵਾ ਪਹੁੰਚਾਈ ਜਾਵੇ, ਕਿਹੜੀ ਚੀਜ਼ ਦੀ ਲੋੜ ਆ, ਕਿਉਂਕਿ ਸੰਗਤਾਂ ਬਹੁਤ ਆ ਰਹੀਆਂ ਸੀ।
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਆ। ਔਰ ਇਹ ਤੁਹਾਡਾ ਬੜਾ ਇਹ ਸਿਆਣਾ ਫੈਸਲਾ ਸੀਗਾ ਕਿ ਪਹਿਲਾਂ ਤੁਸੀਂ ਜਾਇਜ਼ਾ ਲਿਆ ਕਿ ਸਰਦਾਰ ਪਰਮਿੰਦਰ ਸਿੰਘ ਹੁਣੀ ਪਹਿਲਾਂ ਹੀ ਮੇਰੇ ਨਾਲ ਸੰਪਰਕ 'ਚ ਸੀ, ਇਹਨਾਂ ਨਾਲ ਫੋਨ ਦੇ ਉੱਤੇ ਸਾਡੇ ਨਾਲ ਗੱਲਬਾਤ ਹੋ ਗਈ। ਔਰ ਤਕਰੀਬਨ ਸਤਿਗੁਰੂ ਜੀ ਦੀ ਕਿਰਪਾ ਨਾਲ ਮੇਰੀ ਵਰਲਡ ਵਾਈਡ ਪਹਿਚਾਣ ਆ। ਮਾਲਵੇ ਦੁਆਬੇ ਤੋਂ ਜਿੰਨੀਆਂ ਵੀ ਸੰਗਤਾਂ ਮੇਰੇ ਕੋਲ ਪਹੁੰਚੀਆਂ, ਮੈਂ ਕਦੀ ਇਸ ਚੀਜ਼ ਦਾ ਲਾਲਚ ਨਹੀਂ ਕੀਤਾ ਕਿ ਮੈਂ ਆਪਣੇ ਪਿੰਡ 'ਚ ਹੀ ਵੰਡੀ ਜਾਵਾਂ, ਵੀ ਆਪਣੇ ਪਿੰਡ ਦੇ ਵਿੱਚ ਬੀਜ ਜ਼ਰੂਰ ਬੁਲਾਇਆ, ਪਰ ਨਾਲ 10 ਪਿੰਡ ਬੁਲਾਏ ਆ।
ਹਾਂਜੀ।
ਵੀ ਕਿਉਂਕਿ ਜਿਹੜੇ ਜ਼ਿਆਦਾ ਜ਼ਰੂਰਤਮੰਦ ਨੇ, ਉੱਥੋਂ ਦੇ ਜ਼ਿੰਮੇਵਾਰ ਜਿਹੜੇ ਸ਼ਖਸ ਸੱਦੇ ਨੇ, ਵੀ ਜ਼ਿੰਮੇਵਾਰੀ ਨਾਲ ਵੀ ਤੁਸੀਂ ਲੈ ਜਾਓ ਤੇ ਆਪਣੇ ਤਰੀਕੇ ਨਾਲ ਜਿਹੜਾ ਵਾ ਕਿਸਾਨਾਂ ਦੇ ਵਿੱਚ ਜਿਹੜਾ ਉਹ ਡਿਲੀਵਰ ਕਰਨਾ ਸ਼ੁਰੂ ਕਰੋ।
ਹਾਂਜੀ, ਹਾਂਜੀ।
ਬਹੁਤ ਧੰਨਵਾਦ, ਕਿਉਂਕਿ ਪੱਖੋਕੇ ਟਾਹਲੀ ਸਾਹਿਬ ਦੇ ਵਿੱਚ ਵੀ ਵੱਡਾ ਨੁਕਸਾਨ ਹੋਇਆ।
ਹਾਂਜੀ, ਹਾਂਜੀ।
ਔਰ ਉੱਥੇ ਇਹ 'ਚ ਕੋਈ ਸ਼ੱਕ ਨਹੀਂ ਵੀ ਸੰਗਤ ਨੇ ਉੱਥੇ ਰਾਹਤ ਸਮੱਗਰੀ ਦੀ ਵੀ ਕੋਈ ਕਸਰ ਨਹੀਂ ਛੱਡੀ। ਤੇ ਤੁਸੀਂ ਸਾਡੇ ਪਿੰਡ ਤੋਂ ਬਾਅਦ ਉੱਥੇ ਡੀਜ਼ਲ ਦੀ ਸੇਵਾ ਲਈ ਜਾਣਾ ਤੁਹਾਡਾ, ਅਸੀਂ ਉਸ ਨਗਰ ਵੱਲੋਂ ਵੀ, ਕਿਉਂਕਿ ਉਹ ਵੀ ਪੱਖੋਕੇ ਹੀ ਆ, ਸਾਡੇ ਹੀ ਚਾਚੇ ਤਾਏ ਭੈਣ ਭਰਾ ਉੱਥੇ ਬੈਠੇ ਆ, ਉਹ ਦੋ ਹਿੱਸਿਆਂ ਦੇ ਵਿੱਚ ਸਾਡੇ ਪਿੰਡ ਦੇ ਲੋਕ ਨੇ।
ਹਾਂਜੀ, ਹਾਂਜੀ।
ਤੇ ਬਾਕੀ ਅਸੀਂ ਤੁਹਾਡੇ ਬੇਹੱਦ ਸ਼ੁਕਰਗੁਜ਼ਾਰ ਹਾਂ।
ਹੁਣ ਇਹ ਤੋਂ ਬਾਅਦ ਜੀ ਅਸੀਂ ਘੋਨੇਵਾਲ ਜਾਵਾਂਗੇ ਜੀ, ਗੁਰੂ ਕੇ ਬਾਗ ਵਾਲੇ ਬਾਬਾ।
ਹਾਂਜੀ, ਉੱਥੇ ਮਹਾਂਪੁਰਸ਼ ਬੰਨ੍ਹ ਬੰਨ੍ਹਣ ਦੀ ਸੇਵਾ ਕਰਾ ਰਹੇ ਆ।
ਹਾਂਜੀ, ਹਾਂਜੀ।
ਬਿਲਕੁਲ, ਕੱਲ੍ਹ ਵੀ ਕੁਝ ਸੰਗਤਾਂ ਆਈਆਂ ਸੀਗੀਆਂ ਮੋਹਾਲੀ ਤੋਂ।
ਹਾਂਜੀ।
ਗੁਰਦੁਆਰਾ ਤਾਲਮੇਲ ਕਮੇਟੀ ਖਰੜ ਮੋਹਾਲੀ ਤੋਂ ਸੰਗਤ ਆਈ ਸੀ।
ਹਾਂਜੀ।
ਤੇ ਉਹ ਕੋਈ ਸੇਵਾ ਵੀ ਦੇ ਕੇ ਗਏ ਨੇ, ਖਾਲੀ ਤੋੜੇ ਵੀ ਲੈ ਕੇ ਆਏ ਸੀ, ਕਿਉਂਕਿ ਬੰਨ੍ਹ ਬੰਨ੍ਹਿਆ, ਉਹ ਫੇਰ ਪਾਣੀ ਆ ਗਿਆ।
ਹਾਂਜੀ, ਹਾਂਜੀ,
ਉਹ ਫੇਰ ਨੁਕਸਾਨ ਹੋਇਆ। ਉਹ ਵਾਕਿਆ ਹੀ ਉਸ ਪਿੰਡ ਦੇ ਵਿੱਚ ਵੱਡਾ ਨੁਕਸਾਨ ਆ ਔਰ ਵਾਕਿਆ ਲੋੜ ਆ। ਤੇ ਹੁਣ ਜਿਹੜੀ ਇੱਕ ਥਰੂ ਦਾ ਕੈਮਰਾ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹਾਂਗਾ ਵੀ ਸਾਡੇ NRI ਭੈਣ ਭਰਾਵਾਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ, ਜਿਵੇਂ ਘੁਡਾਣੀ ਕਲਾਂ ਦੇ NRI ਵੀਰਾਂ ਨੇ ਵੱਡਾ ਯੋਗਦਾਨ ਪਾਇਆ। ਬਾਕੀ ਸੰਗਤ ਵੀ ਹਮੇਸ਼ਾ ਮੇਰੇ ਨਾਲ ਤੇ NRI ਭੈਣ ਭਰਾ ਵਰਲਡ ਵਾਈਡ ਹੀ ਜੁੜੇ ਹੋਏ ਆ। ਸਿਰਫ ਹੁਣ ਇਸ ਵਕਤ ਜਿਹੜੀ ਚੀਜ਼ ਦੀ ਜ਼ਰੂਰਤ ਆ ਸਾਨੂੰ ਬੀਜ, ਸੁਧਰੇ ਹੋਏ ਬੀਜ, ਖਾਦ ਤੇ ਡੀਜ਼ਲ ਇਹਦੇ ਲਈ ਚਾਹੀਦਾ। ਡੀਜ਼ਲ ਦੇ ਲਈ ਤੁਸੀਂ ਕੈਸ਼ ਵੀ ਸੇਵਾ ਕਰ ਸਕਦੇ ਹੋ ਜਾਂ ਸਾਡੇ ਲਾਗੇ ਪੰਪ ਨੇ, ਕਿਸੇ ਵੀ ਪਿੰਡ 'ਚ ਜਾਓ, ਉੱਥੇ ਕੋਈ ਨਾ ਕੋਈ ਪੈਟਰੋਲ ਪੰਪ ਹੈਗਾ। ਤੁਸੀਂ ਪੈਟਰੋਲ ਪੰਪ ਤੇ ਦਿਓ, ਕਿਸੇ ਜ਼ਿੰਮੇਵਾਰ ਬੰਦੇ ਦੀ ਡਿਊਟੀ ਲਾਓ ਉੱਥੇ, ਉਹ ਇੱਕ ਲਿਮਟ ਬੰਨ੍ਹ ਦਿਓ ਵੀ 50-50 ਲੀਟਰ ਦੇਣਾ, 20-20 ਲੀਟਰ ਦੇਣਾ, 40-40 ਲੀਟਰ ਦੇਣਾ, ਜਿੰਨਾ ਵੀ ਤੁਸੀਂ ਦੇਣਾ ਚਾਹੁੰਦੇ ਹੋ, ਉਸ ਹਿਸਾਬ ਨਾਲ ਉੱਥੇ ਪੇਮੈਂਟ ਕਰ ਜਾਓ। ਤੇ ਜੇ ਕੈਸ਼ ਵੀ ਫੜਾਉਂਦੇ ਹੋ ਤੁਸੀਂ ਤੇ ਕਿਸੇ ਜ਼ਿੰਮੇਵਾਰ ਬੰਦੇ ਨੂੰ ਫੜਾਓ, ਜਿਹੜਾ ਕੱਲ੍ਹ ਨੂੰ ਤੁਹਾਨੂੰ ਉਹਦੀ ਕੋਈ ਵੀਡੀਓ ਕਲਿੱਪ ਬਣਾ ਕੇ ਜਾਂ ਪੂਰਾ ਵੇਰਵਾ ਬਣਾ ਕੇ ਤੁਹਾਨੂੰ ਦੱਸ ਸਕੇ ਕਿ ਤੁਹਾਡੀ ਭੇਜੀ ਸੇਵਾ ਸਹੀ ਸਮੇਂ ਤੇ ਸਹੀ ਪਰਿਵਾਰਾਂ ਤੱਕ ਪਹੁੰਚਦੀ ਕਰ ਦਿੱਤੀ ਗਈ ਆ। ਤੇ ਇੱਕ ਤੇ ਅਸੀਂ ਫਿਰ ਦੁਬਾਰਾ ਸ਼ੁਕਰਗੁਜ਼ਾਰ ਸਰਦਾਰ ਪਰਮਿੰਦਰ ਸਿੰਘ ਜੀ ਤੁਹਾਡਾ, ਕਿਉਂਕਿ ਤੁਹਾਡੇ ਰਾਹੀਂ ਇਹ ਸਾਰੀ ਟੀਮ ਤੇ ਸਰਪੰਚ ਸਾਹਿਬ ਹੋਣਾਂ ਦੇ, ਤੁਹਾਡੇ ਸਾਥੀਆਂ ਦੇ ਦਰਸ਼ਨ ਕਰਨ ਦਾ ਵੀ ਮੌਕਾ ਮਿਲਿਆ। ਤੇ ਸਤਿਗੁਰੂ ਤੁਹਾਡੇ ਸਾਰੇ ਨਗਰ ਨੂੰ, ਤੁਹਾਡੇ ਪਿੰਡ ਦੇ NRI ਭੈਣ ਭਰਾਵਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ। ਬਹੁਤ ਮਿਹਰਬਾਨੀ ਜੀ। ਹੁਣ ਸਾਧ ਸੰਗਤ ਜੀ, ਅਸੀਂ ਲਗਾਤਾਰ ਜਿਹੜੇ 12-13 ਪਿੰਡ ਤੋਂ ਸੰਗਤ ਸਾਡੇ ਕੋਲ ਪਹੁੰਚੀ ਹੋਈ ਆ, ਉਹਨਾਂ ਨੂੰ ਅਸੀਂ ਬੀਜ ਜਿਹੜਾ ਇਹਨਾਂ ਦੀ ਹਾਜ਼ਰੀ 'ਚ ਡਿਲੀਵਰ ਕਰਨ ਜਾ ਰਹੇ ਹਾਂ। ਤੇ ਸਤਿਗੁਰੂ ਕਿਰਪਾ ਕਰਨਗੇ, ਤੁਸੀਂ ਵੇਖਣਾ ਵਾ ਸਾਰਿਆਂ ਨੇ। ਤੇ ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹੋ, ਕਿਉਂਕਿ ਮੈਂ ਸਮਝਦਾ ਵੀ ਕਿਸਾਨਾਂ ਤੱਕ ਜਿਹੜੀ ਆ ਨਾ, ਕਿਉਂਕਿ ਸਾਡੇ ਜਿਹੜੇ, ਇਹ ਗੱਲ ਕਹਿ ਲਓ ਵੀ ਉਹਨਾਂ ਦੀ ਮਾਨਸਿਕਤਾ ਸਾਡੇ ਜੱਟ ਜ਼ਿਮੀਂਦਾਰਾਂ ਦੀ ਇਸ ਤਰ੍ਹਾਂ ਦੀ ਹੁੰਦੀ ਆ ਵੀ ਉਹ ਸੜਕਾਂ ਤੇ ਨਹੀਂ ਖਲੋਂਦੇ।
ਹਾਂਜੀ।
ਭਈ ਬੇਸ਼ੱਕ ਰਾਹਤ ਸਮੱਗਰੀਆਂ ਦੀਆਂ ਟਰਾਲੀਆਂ ਭਰ ਭਰ, ਟਰੱਕ ਭਰ ਭਰ ਆਏ ਨੇ, ਪਰ ਮੈਂ ਸਮਝਦਾ ਵੀ ਅਸਲ ਹੜ੍ਹ ਪੀੜਤਾਂ ਦੀ ਸੇਵਾ ਹੁਣ ਹੋ ਰਹੀ ਆ। ਕਿਸਾਨ ਵੀਰਾਂ ਦਾ, ਜਿਨ੍ਹਾਂ ਦੇ ਸੈਂਕੜੇ ਏਕੜ, ਹਜ਼ਾਰਾਂ ਏਕੜ ਫਸਲ ਤਬਾਹ ਹੋਈ ਆ, ਉਹਨਾਂ ਤੱਕ ਹੁਣ ਰਾਹਤ ਜਿਹੜੀ ਆ ਬੀਜ ਦੇ ਰੂਪ 'ਚ, ਖਾਦ ਦੇ ਰੂਪ 'ਚ, ਡੀਜ਼ਲ ਦੇ ਰੂਪ 'ਚ ਪਹੁੰਚ ਰਹੀ ਆ। ਜਾਂ ਜਿਸ ਤਰ੍ਹਾਂ ਪੈਲੀਆਂ ਦੇ ਬੰਨ੍ਹ ਬੱਝ ਰਹੇ ਸੀ, ਉੱਥੇ ਸੇਵਾ ਬਹੁਤ ਵੱਡੀ ਹੋਈ ਆ। ਮਾਲਵੇ ਦੁਆਬੇ ਤੋਂ ਵੱਡੀ ਗਿਣਤੀ 'ਚ ਟਰੈਕਟਰ ਵੀ ਲੈ ਕੇ ਆਏ ਨੇ ਵੀਰ, ਈਵਨ ਕਿ ਕਈਆਂ ਨੇ ਤੇ ਡੀਜ਼ਲ ਵੀ ਨਹੀਂ ਪਵਾਇਆ, ਉਹ ਡੀਜ਼ਲ ਵੀ ਆਪ ਹੀ ਵਰਤਦੇ ਰਹੇ ਨੇ। ਤੇ ਕਈ ਲੋਕ ਇਹਨਾਂ ਬੰਨ੍ਹਾਂ ਬੰਨ੍ਹਣ ਦੇ ਉੱਤੇ ਜਿੱਥੇ ਕਮੇਟੀਆਂ ਬਣੀਆਂ ਸੀ, ਉਹਨਾਂ ਨੂੰ ਲੱਖਾਂ ਰੁਪਈਏ ਡੀਜ਼ਲ ਲਈ ਦੇ ਗਏ ਆ। ਅਸੀਂ ਸਾਰਿਆਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ। ਜਿਉਂਦੇ ਵਸਦੇ ਰਹੋ। ਔਰ ਤੁਸੀਂ ਆਪਣਾ ਨੰਬਰ ਸ਼ੇਅਰ ਕਰਨਾ ਚਾਹੋਗੇ ਜੀ?
ਨਹੀਂ ਜੀ, ਨਹੀਂ, ਨਹੀਂ।
ਕੋਈ ਲੋੜ ਨਹੀਂ। ਹਾਂਜੀ, ਬਹੁਤ ਮਿਹਰਬਾਨੀ ਜੀ। ਬਾਕੀ ਦਾਸ ਦਾ ਨੰਬਰ ਆਪ ਸਭ ਸੰਗਤਾਂ ਦੇ ਕੋਲ ਆ, 9814099737। ਔਰ ਮੇਰੇ ਨਗਰ ਦੇ ਵੀ ਲੋਕ ਜਿੰਨੇ ਵੀ ਮੇਰੇ ਇਲਾਕੇ ਦੇ, ਡੇਰਾ ਬਾਬਾ ਨਾਨਕ ਏਰੀਏ ਦੇ ਜਿੱਥੇ ਵੀ ਹੜ੍ਹ ਆਏ ਨੇ, ਰਮਦਾਸ ਏਰੀਏ ਤੱਕ, ਕਲਾਨੌਰ ਤੋਂ ਲੈ ਕੇ, ਜਿੱਥੇ ਵੀ ਬੀਜ ਦੀ ਲੋੜ ਆ, ਕਿਸੇ ਚੀਜ਼ ਦੀ ਲੋੜ ਆ, ਦਾਸ ਮੇਰੇ ਨੰਬਰ ਤੇ ਮੈਨੂੰ ਕੰਟੈਕਟ ਕਰਿਓ। ਜਦੋਂ ਵੀ ਕੋਈ ਹੋਰ ਸੰਗਤਾਂ ਬੀਜ ਲੈ ਕੇ ਆਉਣਗੀਆਂ, ਤੁਹਾਡਾ ਨਾਮ ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਅਸੀਂ ਲਿਸਟ 'ਚ ਪਾ ਕੇ ਤੁਹਾਡੇ ਤੱਕ ਉਹ ਰਾਹਤ ਸਮੱਗਰੀ ਬੀਜ ਦੇ ਰੂਪ 'ਚ ਤੁਹਾਨੂੰ ਪਹੁੰਚਾਉਣ ਦਾ ਯਤਨ ਕਰਾਂਗੇ। ਬਹੁਤ ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ। ਔਰ ਘੁਡਾਣੀ ਕਲਾਂ ਦੀ ਸਾਰੀ ਸੰਗਤ ਦਾ ਇੱਕ ਵਾਰੀ ਫੇਰ ਧੰਨਵਾਦ ਕਰਦੇ ਹੋਏ ਤੁਹਾਡੇ ਕੋਲ ਇਜਾਜ਼ਤ ਚਾਹੁੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਵੇਖ ਸੁਣ ਰਹੇ ਹੋ ਕਿ ਪਹਿਲਾਂ ਅਸੀਂ ਅਨਾਉਂਸਮੈਂਟ ਕੀਤਾ ਸੀ ਕਿ ਘੁਡਾਣੀ ਕਲਾਂ ਦੀ ਸੰਗਤ ਵੱਲੋਂ 200 ਕਿੱਲੇ ਦਾ ਬੀਜ ਜਿਹੜਾ ਉਹਨਾਂ ਪ੍ਰਬੰਧ ਕੀਤਾ ਸੀਗਾ। ਇਹਨਾਂ ਨੇ ਹੁਣ ਸਾਨੂੰ 1,35,000 ਕੈਸ਼ ਹੋਰ ਦੇ ਦਿੱਤਾ ਮੌਕੇ ਤੇ, ਕਿਉਂਕਿ ਸੰਗਤ ਦੀ ਡਿਮਾਂਡ ਵੇਖ ਕੇ, ਕਿਉਂਕਿ ਅਸੀਂ ਜਦੋਂ ਇਹਨਾਂ ਨੇ ਨੋਟ ਕੀਤਾ ਵੀ ਕਿਤੇ ਮੈਂ ਕੱਟ ਲਾ ਰਿਹਾ ਸੀ ਭਈ 25 ਵਾਲਿਆਂ ਨੂੰ 20 ਦੇ ਰਿਹਾ ਸੀ, 10 ਵਾਲਿਆਂ ਨੂੰ 8 ਦੇ ਰਿਹਾ ਸੀ, ਪੰਜਾਂ ਵਾਲਿਆਂ ਨੂੰ 4 ਦੇ ਰਿਹਾ ਸੀ, ਤੇ ਇਹਨਾਂ ਨੇ ਆਖਿਆ ਵੀ ਬੀਜ ਦੀ ਲੋੜ ਤੇ ਸਾਰਿਆਂ ਨੂੰ ਇੱਕੋ ਜਿਹੀ ਆ, ਤੇ ਅਸੀਂ ਤੁਹਾਨੂੰ 100 ਏਕੜ ਬੀਜ ਦੇ ਹੋਰ ਪੈਸੇ ਦੇ ਦਿੱਤੇ। ਹੁਣ ਇਸ ਵਕਤ ਘੁਡਾਣੀ ਕਲਾਂ ਦੀ ਸੰਗਤ ਵੱਲੋਂ 300 ਏਕੜ ਬੀਜ ਜਿਹੜਾ ਵਾ ਅੱਜ ਸਾਡੇ ਪਿੰਡ ਨਗਰ ਪੱਖੋਕੇ ਮਹਿਮਾਰਾਂ ਦੇ ਵਿੱਚ ਲਗਭਗ 11-12 ਪਿੰਡਾਂ ਦੇ ਕਿਸਾਨ ਵੀਰਾਂ ਨੂੰ ਜਿਹੜਾ 300 ਏਕੜ ਦਾ ਬੀਜ ਹੁਣ ਪਹੁੰਚੇਗਾ। 200 ਏਕੜ ਦੀ ਤੇ ਗੱਡੀ ਹੁਣ ਅਸੀਂ ਡਿਲੀਵਰ ਕਰ ਰਹੇ ਹਾਂ। ਜਿਹੜੀ ਗੱਲ 100 ਏਕੜ ਆ, ਉਹ ਹੁਣੇ ਅਸੀਂ ਫੋਨ ਕਰ ਦੇਣਾ ਜਾਂ ਆਪਣੀ ਕੋਈ ਟਰੈਕਟਰ ਟਰਾਲੀ ਜਾਊਗੀ ਤੇ ਹੁਣੇ ਲਿਆ ਕੇ ਤੇ ਜਿਹੜੀ ਸੰਗਤ ਰਹਿ ਜਾਏਗੀ ਉਹਨਾਂ ਨੂੰ ਵੀ ਪੂਰਾ ਅਸੀਂ ਕਰਕੇ। ਬਹੁਤ ਬਹੁਤ ਧੰਨਵਾਦ। ਸਰਪੰਚ ਜੀ, ਅਚਾਨਕ ਇਹ ਫੈਸਲਾ ਕਿਵੇਂ ਕੀਤਾ ਜੇ?
ਪੱਖੋਕੇ ਸਾਹਿਬ, ਜਦ ਤੁਸੀਂ ਜਿਵੇਂ ਕਿਸੇ ਨੂੰ 5 ਦੇ ਰਹੇ, ਕਿਸੇ ਨੂੰ 7 ਦੇ ਰਹੇ ਸੀ ਜੀ। ਅਸੀਂ ਪੰਜ ਵਾਲਾ ਟਰਾਲੀ ਖੜਕਾਉਂਦੇ ਕਿ ਉਹਨਾਂ ਨੂੰ 10 ਕੀਤੀਆਂ ਜਾਣ।
ਹਾਂਜੀ, ਹਾਂਜੀ।
ਸੋ ਬਾਕੀ ਧੰਨਵਾਦ ਆ ਤੁਹਾਡਾ, ਬਹੁਤ ਵੱਡਾ ਉੱਦਮ ਆ ਜਿਹੜਾ ਤੁਸੀਂ ਕਰ ਰਹੇ ਹੋ। ਸੋ ਬਾਕੀ ਅਸੀਂ ਹਰ ਤਰੀਕੇ ਦੇ ਨਾਲ ਆ ਤੁਹਾਡੇ।
ਬਿਲਕੁਲ ਜੀ।
ਤੇ ਸਾਡੇ ਪਿੰਡ ਦੇ ਨਗਰ ਵਾਸੀਆਂ ਫੇਰ ਧੰਨਵਾਦ ਕਰਦੇ ਜਿਨ੍ਹਾਂ ਐਡਾ ਵੱਡਾ ਉੱਦਮ ਕੀਤਾ।
ਬਹੁਤ ਵੱਡਾ, ਬਹੁਤ ਵੱਡਾ ਜੀ, ਤੁਹਾਡੇ ਨਗਰ ਦੇ ਸਾਰੇ NRI ਭੈਣ ਭਰਾਵਾਂ ਦਾ। ਔਰ ਤੁਸੀਂ ਜਦੋਂ ਵੇਖੋ, ਜਦੋਂ ਵੀ ਕੋਈ ਗੁਰਮੁਖ ਭੈਣ ਭਰਾ ਇਹ ਸੇਵਾ ਵੰਡਣ ਆਉਂਦਾ ਨਾ, ਤੇ ਜਦੋਂ ਉਹਨਾਂ ਦੀ ਅੱਖਾਂ ਦੇ ਸਾਹਮਣੇ ਸੇਵਾ ਡਿਲੀਵਰ ਹੋ ਰਹੀ ਹੁੰਦੀ ਆ ਤੇ ਉਹਨਾਂ ਨੂੰ ਨਜ਼ਰ ਆਉਂਦਾ ਭਈ ਸੱਚਮੁੱਚ ਲੋੜਵੰਦ ਕਿਸਾਨ ਵੀਰਾਂ ਤੱਕ ਜਿਹੜੀ ਇਹ ਸੇਵਾ ਜਾ ਰਹੀ ਆ। ਮੌਕੇ ਦੇ ਉੱਤੇ 200 ਦੀ ਜਗ੍ਹਾ 300 ਏਕੜ ਦਾ ਬੀਜ ਜਿਹੜਾ ਇਹਨਾਂ ਨੇ ਕਰ ਦਿੱਤਾ, ਇਹ ਕਿਸਾਨਾਂ ਦੀ ਲੋੜ ਵੇਖ ਕੇ। ਔਰ ਸੱਚਮੁੱਚ ਤੇ ਇਹ ਆ ਭਈ ਅਸੀਂ 300 ਏਕੜ, 500 ਏਕੜ ਰੋਜ਼ ਵੰਡੀਏ। ਇੱਥੇ ਕਈ ਵਾਰੀ ਅਨਾਉਂਸਮੈਂਟਾਂ ਹੋਈਆਂ ਜੀ, ਅਸੀਂ ਇੰਨੇ ਹਜ਼ਾਰ ਏਕੜ ਦਾ ਅਸੀਂ ਬੀਜ ਦਾਂਗੇ, ਇਹ ਕਰਾਂਗੇ। ਉੱਥੇ ਅਜੇ ਕੋਈ ਗੱਲਾਂ ਕਈ ਵਾਰੀ ਕਲੀਅਰ ਨਹੀਂ ਹੁੰਦੀਆਂ। ਅਸੀਂ ਕੋਈ ਡਿਕਲੇਅਰ ਨਹੀਂ ਸੀ ਕੀਤਾ ਤੇ ਕੱਲ੍ਹ 200 ਏਕੜ ਪਹਿਲਾਂ ਤੇ 300 ਏਕੜ ਅੱਜ, 500 ਏਕੜ ਦਾ ਬੀਜ ਸੰਗਤ ਦੇ ਸਹਿਯੋਗ ਨਾਲ। ਅਸੀਂ ਆਪਣੀ ਜੇਬ ਚੋਂ ਨਾ ਇੰਨੀ ਔਕਾਤ ਦੇ ਮਾਲਕ ਆ, ਅਸੀਂ ਤੇ ਖੁਦ ਹੜ੍ਹ ਪੀੜਤ ਆ ਤੇ ਨੁਕਸਾਨ ਹੋਇਆ, ਪਰ ਫਿਰ ਵੀ ਚਲੋ ਜਿਹੜੇ ਭੈਣ ਭਰਾ ਸਾਡੇ ਰਾਹੀਂ ਆਉਂਦੇ ਨੇ, ਕੋਈ ਪਹਿਚਾਣ ਰੱਖਦੇ ਨੇ ਸਾਡੀ, ਉਹ ਜਦੋਂ ਸਾਡੇ ਤੱਕ ਪਹੁੰਚਦੇ ਨੇ ਤੇ ਸਾਡੀ ਕੋਸ਼ਿਸ਼ ਰਹਿੰਦੀ ਆ ਭਈ ਹਰ ਲੋੜਵੰਦ ਕਿਸਾਨ ਵੀਰ ਤੱਕ ਜਿਹੜੀ ਸੇਵਾ ਭੇਜੀ ਜਾਏ। ਔਰ ਘੁਡਾਣੀ ਕਲਾਂ ਦੇ ਸਾਡੇ ਕਿਸਾਨ ਵੀਰਾਂ ਨੇ ਦੱਸਿਆ ਕਿ ਇੱਕ ਖਾਦ ਆਉਂਦੀ ਆ ਜਿਹੜੀ ਇਹਨਾਂ ਪਿਛਲੀ ਵਾਰੀ ਵਰਤੀ ਆ, ਕਿਉਂਕਿ ਡਾਇਆ ਸਾਰਿਆਂ ਨੂੰ ਮਿਲ ਨਹੀਂ ਰਹੀ। ਆਉਣ ਵਾਲੇ ਸਮੇਂ ਦੇ ਵਿੱਚ NRI ਭੈਣ ਭਰਾਵਾਂ ਦੇ ਸਹਿਯੋਗ ਨਾਲ, ਇਸ ਤਰ੍ਹਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਇੱਕ ਗੱਡੀ ਖਾਦ ਦੀ ਮੰਗਾ ਕੇ ਇੱਥੇ ਲੋੜਵੰਦ ਕਿਸਾਨਾਂ ਨੂੰ ਦਈਏ, ਕਿਉਂਕਿ ਹੁਣ ਦੀਵਾਲੀ ਤੋਂ ਛੇਤੀ ਬਾਅਦ ਬਿਜਾਈ ਸ਼ੁਰੂ ਹੋ ਜਾਣੀ ਆ। ਅਜੇ ਕਈ, ਸਰਦਾਰ ਪਰਮਿੰਦਰ ਸਿੰਘ ਜੀ, ਇੰਨਾ ਬੁਰਾ ਹਾਲ ਆ ਪੈਲੀਆਂ ਦਾ ਵੀ ਉਹ ਨਾ ਉਹ ਕੰਬਾਈਨ ਨਾਲ ਵੱਢੇ ਜਾਣੇ ਆ, ਉਹ ਸ਼ਰੱਬ ਕਟਰ ਜੇ ਨਾਲ ਵੱਢ ਕੇ ਹੁਣ ਅੱਗ ਲਾਉਣ ਨਹੀਂ ਦਿੰਦੀ ਸਰਕਾਰ। ਉਹ ਇੰਨੇ ਪਰਾਲ ਦਾ ਕੀ ਕਰੀਏ?
ਉੱਥੇ ਚਲੋ ਫਿਰ ਹੁਣ ਤੁਹਾਡੇ ਵਰਗੇ ਭੈਣ ਭਰਾ ਡੀਜ਼ਲ ਦੀ ਸੇਵਾ ਕਰ ਜਾਂਦੇ ਆ ਵੀ ਚਲੋ 10-20 ਲੀਟਰ ਡੀਜ਼ਲ ਵੱਧ ਫੂਕ ਲਓ। ਹਾਂਜੀ, ਤੇ ਇਹਨੂੰ ਹੁਣ ਵਿੱਚੇ ਹੀ ਨਸ਼ਟ ਕਰਨਾ ਪੈਣਾ ਤੇ ਉਹ ਵੀ ਇੱਕ ਮਸਲਾ ਬਣਿਆ ਪਿਆ, ਕਿਉਂਕਿ ਸਰਕਾਰ ਇਹ ਪਰਾਲੀ ਦਾ ਕੋਈ ਪ੍ਰਬੰਧ ਕਰਦੀ ਨਹੀਂ, ਪਰਚੇ ਜ਼ਰੂਰ ਕਰਦੀ।
ਪਰਚੇ ਕਰਦੀ।
ਹਾਂਜੀ, ਤੇ ਚਲੋ ਅਸੀਂ ਚਾਹੁੰਦੇ ਆ ਵੀ ਇਸ ਮਸਲੇ ਤੇ ਵੀ ਸਰਕਾਰ ਜਿਹੜੀ ਆ ਸਾਡੇ ਕਿਸਾਨ ਵੀਰਾਂ ਨੂੰ ਕੋਈ ਨਾ ਕੋਈ ਰਾਹਤ ਦੇਵੇ ਜਾਂ ਇਹਨੂੰ ਰੌਲੇ ਰੱਪੇ ਨੂੰ, ਇਹ ਪਰਾਲੀ ਦੇ ਨੂੰ ਸਾਂਭਣ ਦਾ ਯਤਨ ਕਰੇ। ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ ਘੁਡਾਣੀ ਕਲਾਂ ਵਾਲਿਓ, ਬਹੁਤ ਬਹੁਤ ਧੰਨਵਾਦ। ਭਾਈ 200 ਤੋਂ 300 ਇੱਕ ਮਿੰਟ 'ਚ ਹੀ ਹੋ ਗਿਆ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜੀ ਸੰਗਤ ਸਾਡੇ ਨਾਲ ਸੰਪਰਕ ਕਰਦੀ ਹੈ, ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਤੁਹਾਡੀ ਭੇਜੀ ਸੇਵਾ ਦੇ ਨਾਲ ਆਪਣੇ ਕਿਸਾਨ ਵੀਰਾਂ ਤੱਕ ਹੁਣ ਕਣਕ, ਬੀਜ, ਖਾਦ, ਡੀਜ਼ਲ ਦੀ ਸੇਵਾ ਵੀ ਜਿਹੜੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਵੀਰਾਂ ਦੀ ਕਰਨੀ ਆ, ਆਪਾਂ ਜ਼ਰੂਰ ਕਰਾਂਗੇ। ਇਸੇ ਤਰ੍ਹਾਂ ਸਾਥ ਬਣਾਈ ਰੱਖਿਓ ਤੇ ਅਸੀਂ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਨਾਲ ਸੇਵਾ ਕਰਦੇ ਹਾਂ। ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਵੀਰ ਸਰਬਜੀਤ ਸਿੰਘ ਸਾਡੇ ਨਾਲ ਨੇ, ਇਹਨਾਂ ਲਗਾਤਾਰ ਸਾਡੇ ਨਾਲ ਸੰਪਰਕ 'ਚ ਸੀ ਵੀ ਇਹਨਾਂ ਦੱਸਿਆ ਕਿ ਪਿੰਡ 'ਚ ਬਹੁਤ ਵੱਡਾ ਨੁਕਸਾਨ ਹੋਇਆ ਔਰ ਜੱਟ ਜ਼ਿਮੀਂਦਾਰ ਜਿਹੜੇ ਆ ਉੱਥੇ ਜ਼ਿਆਦਾ 2 ਤੋਂ 5 ਏਕੜ ਵਾਲੇ ਹੀ ਆ। ਤੇ ਅੱਜ ਇਹਨਾਂ ਨੂੰ ਫਿਲਹਾਲ 50 ਏਕੜ ਦਾ ਹੀ ਦਿੱਤਾ, ਕਿਉਂਕਿ ਜਦੋਂ ਇਸ ਤਰ੍ਹਾਂ ਦਾ ਕੋਈ ਆਵੇ ਰਾਹਤ ਸਮੱਗਰੀ, ਸਾਡੀ ਕੋਸ਼ਿਸ਼ ਆ ਕਿ ਥੋੜ੍ਹਾ ਜਿਹਾ ਵੰਡ ਕੇ ਜਿਹੜਾ ਉਹ ਦਿੱਤਾ ਜਾਵੇ। ਤੇ ਅੱਜ 50 ਏਕੜ ਦਾ ਬੀਜ ਪਿੰਡ ਰਾਮਦਵਾਲੀ 'ਚ ਭੇਜਿਆ, ਅਗਾਂਹ ਹੋਰ ਆਏਗਾ ਜ਼ਰੂਰ ਇਹਨਾਂ ਨੂੰ ਆਵਾਜ਼ ਮਾਰਾਂਗੇ। ਸਰਬਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ? ਕੋਈ ਹੈ ਰਾਹਤ 50 ਕਿੱਲਿਆਂ ਨਾਲ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਪੱਖੋਂ ਸਾਹਿਬ, ਤੁਹਾਡਾ ਦਿਲੋਂ ਧੰਨਵਾਦ।
ਮੈਂ ਕੱਖ ਨਹੀਂ ਕੀਤਾ, ਸਾਰਾ ਘੁਡਾਣੀ ਕਲਾਂ ਵਾਲਿਆਂ ਕੀਤਾ।
ਤੇ ਉਹ ਤੋਂ ਬਾਅਦ ਘੁਡਾਣੀ ਕਲਾਂ ਵਾਲਿਆਂ ਦਾ ਅਸੀਂ ਦੇਣ ਨਹੀਂ ਦੇ ਸਕਦੇ ਵੀਰ ਜੀ, ਸਾਰਿਆਂ ਦਾ ਧੰਨਵਾਦ ਜੋ।
ਜੀ।
ਸਾਡੀ ਇੱਕ ਨਹੀਂ ਜੋ ਮਰੀ ਫਸਲ, ਸਾਡੀਆਂ ਦੋ ਮਰੀਆਂ ਜੋ। ਤੇ ਸਾਡੇ ਔਖੇ ਸਮੇਂ ਤੁਸਾਂ ਸਾਡੀ ਬਾਂਹ ਫੜੀ ਆ। ਤੇ ਵੈਸੇ ਮੇਰੇ ਪਿੰਡ ਦੀ ਜ਼ਮੀਨ 320 ਏਕੜ ਆ। ਤੇ ਪੱਖੋਂ ਸਾਹਿਬ ਹੋਣਾਂ ਨੇ ਬੇਨਤੀ ਕੀਤੀ ਤੇ 2 ਤੋਂ 3 ਏਕੜ ਵਾਲੇ ਨੂੰ ਬੀਜ ਦੇਣਾ। ਹਜੇ ਸਾਨੂੰ ਇੰਨਾ, ਅੱਜ ਇਹਨਾਂ ਨੇ 50 ਗੱਟੇ ਦਿੱਤੇ ਆ, ਸਾਨੂੰ ਥੋੜ੍ਹੀ ਜਿਹੀ ਰਾਹਤ ਮਿਲੀ ਆ। ਕੋਈ ਹੋਰ ਸੱਜਣ ਆ ਜਾਊਗਾ, ਉਹਦੇ ਕੋਲ ਮਿਲ ਜਾਊਗਾ, ਤੇ ਪਰ ਅਸੀਂ ਵੀ ਆਪਣੇ ਪਿੰਡ 'ਚ ਪੂਰਾ ਸਹਿਯੋਗ ਦੇਣ ਡਏ ਆ ਤੇ ਸਾਰੇ ਪਿੰਡ ਦੀ ਕਣਕ ਬਚਾਵਾਂਗੇ। ਤੇ ਆਪਣੇ ਦਿਲੋਂ ਪੱਖੋਂ ਸਾਹਿਬ ਦਾ ਤੇ ਘੁਡਾਲੀ ਕਲਾਂ ਵਾਲਿਆਂ ਦਾ ਦਿਲੋਂ ਧੰਨਵਾਦ ਕਰਦੇ ਆ। ਤੇ ਤੁਸਾਂ ਸਾਨੂੰ 50 ਗੱਟੇ ਦੇ ਕੇ ਤੇ ਸਾਨੂੰ ਥੋੜ੍ਹਾ ਰਾਹਤ ਜਿਹੜੀ ਹੈ ਮਿਲੀ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।